ਇਹ ਇਕੱਤੀ ਹਜ਼ਾਰ ਦਾ ਵੀਰੇ।
ਇਕੱਤੀ ਹਜ਼ਾਰ ਦਾ।
ਇਕੱਤੀ ਹਜ਼ਾਰ ਦਾ।
ਤੇ ਅੱਜ ਲੱਗਦਾ ਵੀ ਇੰਨੇ ਕੁ ਦਾ ਆ ਜਾਂਦਾ ਟਰੈਕਟਰ?
ਨਹੀਂ, ਹੁਣ ਨਹੀਂ ਆਉਂਦਾ, ਹੁਣ ਤਾਂ ਬਹੁਤ ਮਹਿੰਗਾ ਹੋ ਗਿਆ ਕੰਮ। ਪਹਿਲਾਂ
ਬਈ ਉੱਨੀ ਸੌ ਤਿਹੱਤਰ ਵੇਲੇ ਦੀ ਹੈ ਨਾ, ਕੌਣ ਲੈ ਕੇ ਆਇਆ ਸੀ ਬਈ ਟਰੈਕਟਰ ਨੂੰ?
ਇਹ ਦਾਦਾ ਜੀ ਲੈ ਕੇ ਗਏ ਸੀ। ਸ਼ਿਵਰਾਜ ਨਾਲ ਇਹਦੀ ਮੈਨੂੰ ਚੰਗੀ ਲੱਗਦੀ ਲਿਫਟ। ਸਾਡੇ ਸ਼ਿਵਰਾਜ ਵੀ ਹੈਗਾ ਅੱਠ ਸੌ ਪਚਵੰਜਾ ਹੈਗਾ।
ਸਵਰਾਜ ਤੁਹਾਡੇ ਕੋਲੇ ਆ?
ਹਾਂ, ਲਿਫਟ ਬਈ ਇਹਦੀ ਬਹੁਤ ਵਧੀਆ, ਕੰਟਰੋਲ ਐਡਾ ਤਗੜਾ ਇਹਦਾ, ਗੱਲ ਹੀ ਛੱਡ ਦੇ।
ਠੀਕ ਹੈ। ਵਗੈਰਾ ਜਿਵੇਂ ਹੁੰਦੀ ਹੈ। ਹਾਂ ਠੀਕ ਹੈ। ਜਾਂ ਬਈ ਇਹਦੇ ਤੇ ਲੱਗੀ ਵੀ ਇੱਥੇ ਆ ਮੋਹਰੀਆਂ ਜਿਹੀਆਂ ਨਿਕਲੀਆਂ ਪਈਆਂ ਇਹਦੇ।
ਇਹ ਹੀਟ ਹੈ ਬਈ, ਉਹੀ ਜਿਵੇਂ ਆਪਾਂ ਚਾਬੀ ਜਿਵੇਂ ਸਿਆਲ 'ਚ ਇਹ ਸਟਾਰਟ ਨਹੀਂ ਹੁੰਦਾ ਛੇਤੀ, ਉਹ ਹੀਟ ਲਾ ਕੇ ਤੇ ਉਹ ਗਰਮ ਜਿਹਾ ਹੋ ਕੇ ਪਤਾ ਲੱਗ ਜਾਂਦਾ।
ਇਹ ਹੀਟ। ਹਾਂਜੀ ਬਈ। ਹਾਂਜੀ।
ਚਾਰ ਸੌ ਚੁਤਾਲੀ ਦੇਖਣ ਨੂੰ ਮਿਲਦੇ ਆ ਖੱਟੇ ਰੰਗ 'ਚ।
ਹੂੰ ਠੀਕ ਹੈ। ਚਾਰ ਸੌ ਚੁਤਾਲੀ,
ਚੁਤਾਲੀ, ਹਾਂ, ਚਾਰ ਸੌ ਚੌਂਤੀ ਨਹੀਂ ਮਿਲਦਾ।
ਚਾਰ ਸੌ ਚੌਂਤੀ ਨਹੀਂ ਮਿਲਦਾ, ਡੀਜ਼ਲ ਲਿਖਿਆ ਹੋਇਆ।
ਹਾਂ, ਚਾਰ ਸੌ ਚੌਂਤੀ, ਹਾਂ, ਇਹ ਨਹੀਂ।
ਠੀਕ। ਹਾਂਜੀ ਦੋਸਤੋ, ਅੱਜ ਤੁਹਾਨੂੰ ਉਹ ਟਰੈਕਟਰ ਦਿਖਾਉਣਾ ਜਿਹੜੇ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਆ। international ਟਰੈਕਟਰ ਆ ਚਾਰ ਸੌ ਚੌਂਤੀ। ਜੇ ਕਿਸੇ ਵੀਰ ਕੋਲੇ ਹੋਇਆ ਤਾਂ ਮੈਨੂੰ ਜ਼ਰੂਰ ਮੈਸੇਜ ਕਰਿਓ। ਤੇ ਉੱਨੀ ਸੌ ਤਿਹੱਤਰ ਮਾਡਲ ਹੈ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ, ਪਿੰਡ ਮਿਠੜੀ ਖੜੇ ਆ, ਬਾਈ ਗੁਰਸਾਹਿਬ ਆ। ਤੇ ਇਹਨਾਂ ਦੇ ਜਿਹੜੇ ਕਿ ਬਜ਼ੁਰਗਾਂ ਨੇ ਲਿਆਂਦਾ ਸੀ ਟਰੈਕਟਰ, ਕਿੰਨੇ ਦਾ ਲਿਆਂਦਾ ਸੀਗਾ, ਠੀਕ ਆ, ਕਿੰਨੀ ਖੇਤੀ ਕਰਦੇ ਸੀ, ਇਹ ਜਿਹੜੀਆਂ ਖੂਬੀਆਂ ਕੀ ਸੀ ਇਹ ਟਰੈਕਟਰ ਦੀਆਂ, ਤੇ ਇਹ ਸਾਰੀ ਗੱਲਬਾਤ ਆਪਾਂ ਕਰਾਂਗੇ। ਸੋ ਸਵਾਗਤ ਹੈ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਵੀਰੇ, ਆਪਣੇ ਦੱਸੋ।
ਬਸ ਵਧੀਆ ਬਾਈ। ਜਿਵੇਂ ਮੈਂ ਗੱਲ ਕੀਤੀ ਹੈ ਨਾ ਵੀ ਤੁਸੀਂ ਵੀ ਦੱਸ ਰਿਹਾ ਸੀਗਾ ਜਿਵੇਂ international ਚਾਰ ਸੌ ਚੌਂਤੀ, ਇਹ ਆਪਾਂ ਇੱਕ ਹੋਰ ਦੇਖਦੇ ਹਾਂ ਖੱਟੇ ਰੰਗ ਦੇ, ਉਹ ਮਤਲਬ ਮਾਡਲ ਹੋਰ ਹੈ ਨਾ।
ਹਾਂ ਜੀ, ਖੱਟੇ, ਹਾਂਜੀ, ਹਾਂ, ਉੱਨੀ ਸੌ ਛਿਆਸੀ ਆ, ਪਤਾ ਨਹੀਂ ਤਿਰਾਸੀ ਆ ਉਹ।
ਹਾਂ, ਇਹ ਹੈਗਾ ਚਾਰ ਸੌ ਚੌਂਤੀ ਮਾਡਲ।
ਚਾਰ ਸੌ ਚੌਂਤੀ,
ਮਤਲਬ ਇਹ ਟਰੈਕਟਰ ਜਿਵੇਂ ਕਿਹਾ ਸੀਗਾ ਵੀ ਬਹੁਤ ਘੱਟ ਆ ਨਾ ਪੰਜਾਬ 'ਚ, ਹੁਣ ਹੀ ਨਹੀਂ ਮੈਨੂੰ ਲੱਗਦਾ।
ਹਾਂ, ਬਹੁਤ ਘੱਟ ਆ ਵੀਰੇ। ਬਹੁਤ ਮੈਨੂੰ ਤਾਂ ਦੇਖਿਆ ਨਹੀਂ, ਮੈਂ ਤਾਂ ਬਹੁਤ ਟਰਾਈ ਕੀਤਾ।
ਠੀਕ ਹੈ।
ਚਾਰ ਸੌ ਚੁਤਾਲੀ ਦੇਖਣ ਨੂੰ ਮਿਲਦੇ ਆ ਖੱਟੇ ਰੰਗ 'ਚ।
ਹੂੰ ਠੀਕ ਹੈ। ਚਾਰ ਸੌ ਚੁਤਾਲੀ,
ਚੁਤਾਲੀ, ਹਾਂ, ਚਾਰ ਸੌ ਚੌਂਤੀ ਨਹੀਂ ਮਿਲਦਾ।
ਚਾਰ ਸੌ ਚੌਂਤੀ ਨਹੀਂ ਮਿਲਦਾ, ਡੀਜ਼ਲ ਲਿਖਿਆ ਹੋਇਆ।
ਹਾਂ, ਚਾਰ ਸੌ ਚੌਂਤੀ, ਹਾਂ, ਇਹ ਨਹੀਂ ਮਿਲਦਾ international.
ਠੀਕ ਹੈ। international ਇਹ ਇੰਪੋਰਟ ਹੁੰਦੇ ਸੀਗੇ, ਮੈਨੂੰ ਲੱਗਦਾ ਬਾਹਰ ਦੀ ਕੰਪਨੀ ਇੰਟਰਨੈਸ਼ਨਲ ਬਣਾਉਂਦੀ ਸੀ ਨਾ, ਉਸ ਤੋਂ ਬਾਅਦ ਚਲੋ ਮਹਿੰਦਰਾ ਦੇ ਇੱਥੇ ਜਿਵੇਂ ਇਹ ਸੇਮ ਹੀ ਟਰੈਕਟਰ ਬਣਨ ਲੱਗ ਗਏ।
ਹਾਂ, ਇੱਥੇ
ਇਹ ਉਹ ਟਰੈਕਟਰ ਆ ਜਿਹੜਾ ਹੀਟ ਨਾਲ ਸਟਾਰਟ ਹੁੰਦੇ ਆ ਨਾ, ਕਈਆਂ ਜਿਨ੍ਹਾਂ ਕੋਲੇ ਹੈਗੇ ਭਰਾਵਾਂ ਕੋਲੇ ਉਹਨਾਂ ਦਾ ਪਤਾ, ਬਾਕੀ ਦਿਖਾਵਾਂਗੇ ਉਹ ਸਾਰਾ ਸਿਸਟਮ। ਤੇ ਗੱਲ ਸ਼ੁਰੂ ਕਰਦੇ ਹਾਂ ਬਾਈ ਉੱਨੀ ਸੌ ਤਿਹੱਤਰ ਵੇਲੇ ਦੀ ਹੈ ਨਾ, ਕੌਣ ਲੈ ਕੇ ਆਇਆ ਸੀ ਬਈ ਟਰੈਕਟਰ ਨੂੰ?
ਇਹ ਦਾਦਾ ਜੀ ਲੈ ਕੇ ਗਏ ਸੀ।
ਅੱਛਾ, ਆਜੋ ਬਾਈ ਨੇੜੇ ਆਜੋ। ਤੇ ਕੀ ਨਾਮ ਬਾਈ ਇਹਨਾਂ ਦਾ?
ਆਪਣੇ ਦਾਦਾ ਜੀ ਦਾ ਨਾਮ ਲਾਲ ਸਿੰਘ ਨੰਬਰਦਾਰ ਜੀ, ਉੱਨੀ ਸੌ ਤੇ, ਹਾਂ, ਇੱਥੋਂ ਹੀ।
ਹਾਂਜੀ ਹਾਂਜੀ ਠੀਕ ਹੈ। ਉੱਨੀ ਸੌ ਤਿਹੱਤਰ ਮਿਠੜੀ ਦੇ ਇੱਥੇ ਹੀ ਉਦੋਂ ਦੇ ਬਾਈ। ਠੀਕ ਹੈ। ਕਿੰਨੇ ਦਾ ਲੈ ਕੇ ਆਂਦਾ ਸੀ ਬਾਈ ਇਹ?
ਇਹ ਇਕੱਤੀ ਹਜ਼ਾਰ ਦਾ ਵੀਰੇ।
ਇਕੱਤੀ ਹਜ਼ਾਰ ਦਾ।
ਇਕੱਤੀ ਹਜ਼ਾਰ ਦਾ।
ਤੇ ਅੱਜ ਲੱਗਦਾ ਵੀ ਇੰਨੇ ਕੁ ਦਾ ਆ ਜਾਂਦਾ ਟਰੈਕਟਰ?
ਨਹੀਂ, ਹੁਣ ਨਹੀਂ ਆਉਂਦਾ, ਹੁਣ ਤਾਂ ਬਹੁਤ ਮਹਿੰਗਾ ਹੋ ਗਿਆ ਕੰਮ। ਪਹਿਲਾਂ ਉਸ ਟਾਈਮ 'ਚ ਇਕੱਤੀ ਹਜ਼ਾਰ ਹੀ ਬਹੁਤ ਸੀ ਖੈਰ, ਉਹ ਉੱਨੀ ਸੌ ਤਿਹੱਤਰ ਦਾ ਦੇਖੀਏ ਤਾਂ।
ਠੀਕ ਹੈ। ਅੱਛਾ ਬਾਈ।
ਤੇ ਹੁਣ ਇਹ ਪਿੱਛੇ ਜੇ ਗਾਹਕ ਵੀ ਆਏ ਸੀ ਵੀ ਕਹਿੰਦੇ ਸਾਨੂੰ ਦੇ ਦਿਓ, ਉਹੀ ਲਾ ਗਏ ਸੀ ਢਾਈ ਲੱਖ, ਢਾਈ ਲੱਖ।
ਹੂੰ ਠੀਕ ਹੈ ਬਾਈ। ਢਾਈ ਲੱਖ। ਅੱਛਾ।
ਹਾਂ,
ਤੇ ਕੰਮ ਕੁਮ ਵਧੀਆ ਚੱਲੀ ਜਾਂਦਾ?
ਕੰਮ ਵਧੀਆ ਵੀਰੇ, ਸਾਰਾ ਓਕੇ ਆ ਜਮਾਂ।
ਠੀਕ ਹੈ। ਆ ਇਹਦੇ ਨਾ ਇੱਕ international ਦਾ ਲਿਖਿਆ ਹੋਇਆ ਕਿ ਤੇ ਐਮ ਸੀ ਕੋਰਮਿਕ ਲਿਖਿਆ ਹੋਇਆ ਹਨਾ, ਤੇ ਇਹ ਉਦੋਂ ਦਾ ਨਾਲ ਹੀ ਐ ਲਿਖਿਆ ਆ?
ਇਹ ਉਹ ਮਾਈਕ ਇਹ ਨਾਲ ਹੀ ਸਟਿੱਕਰ ਇਹਦੇ ਇੱਕ ਹੋਰ ਸੀਗੇ ਪਹਿਲਾਂ ਲੋਹੇ ਦੇ, ਇਹਨਾਂ ਤੇ ਹੀ ਸੀਗਾ ਉਹ।
ਅੱਛਾ ਬਾਈ। ਹੂੰ
ਫਿਰ ਬਾਹਲਾ ਉਹ ਹੋ ਗਿਆ ਨਾ ਪੁਰਾਣਾ ਦਾ ਕਰਕੇ, ਫਿਰ ਹੁਣ ਨਵੇਂ ਸਟਿੱਕਰ ਆ ਉਵੇਂ ਹੀ ਲਾਦੇ ਕਢਾ ਕੇ ਜਿਹੜੇ ਹੁਣ ਜੇ ਜਿਵੇਂ ਪਹਿਲਾਂ ਆਏ ਸੀ ਨਾ, ਇਹਦੇ ਫੋਟੋ ਦੇਖ ਕੇ ਮੈਂ ਉਹ ਉਸ ਤੋਂ ਦੁਬਾਰੇ ਬਣਵਾ ਕੇ ਲਵਾਏ।
ਹੂੰ ਠੀਕ ਆ। ਅੱਛਾ ਬਾਈ, ਉਵੇਂ ਬਣਵਾਏ ਆ, ਮਤਲਬ ਇਹ ਸਾਰਾ ਤੁਸੀਂ ਰਜਿਸਟ੍ਰੇਸ਼ਨ ਕਰਵਾਈ ਆ ਇਹਦੀ, ਰੀਪੇਂਟ ਹੋਇਆ ਵਾ ਟਰੈਕਟਰ।
ਹਾਂ, ਬਣਵਾ ਕੇ ਲਾਏ ਸਾਰਾ। ਹਾਂ, ਉਹ ਕਰਤਾ, ਰੀਪੇਂਟ ਕਰਤਾ ਸਾਰਾ।
ਠੀਕ ਆ, ਠੀਕ ਆ। ਇੱਕ ਚੀਜ਼ ਬਾਈ ਮੂਹਰੇ ਵੀ ਲਿਖੀ ਵੀ ਆ ਹਨਾ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਸੁਖਮੇਲ ਨੰਬਰਦਾਰ।
ਹਾਂਜੀ,
ਤੇ ਕਿਵੇਂ ਤੁਸੀਂ ਦੱਸਿਆ ਸੀਗਾ ਵੀ ਇਹਨਾਂ ਦਾ ਟਰੈਕਟਰ ਸੀਗਾ, ਕਿਵੇਂ ਸੀ ਉਹ ਗੱਲ ਵੀ?
ਇਹ ਚਾਚਾ ਜੀ ਸੀਗੇ ਆਪਣੇ, ਐਕਸਪਾਇਰ ਹੋ ਗਏ, ਹੋ ਗਏ ਤਿੰਨ ਸਾਲ, ਤੇ ਉਹ ਉਹਨਾਂ ਨੇ ਤਿਆਰ ਕਰਨਾ ਸੀ, ਉਹ ਫਿਰ ਵਿੱਚੇ ਰਹਿ ਗਿਆ।
ਹੂੰ, ਠੀਕ ਆ ਬਈ। ਹੂੰ, ਅੱਛਾ
ਫਿਰ ਅਸੀਂ ਹੁਣ ਦੁਬਾਰੇ ਵੀ ਵਿਆਹ ਤੋਂ ਬਣੀ, ਮੈਂ ਕਿਹਾ ਚਲੋ ਤਿਆਰ ਕਰਾ ਕੇ ਰੱਖਾਂਗੇ, ਵੇਚਣਾ ਤਾਂ ਹੈ ਹੀ ਨਹੀਂ ਅਸੀਂ, ਵੇਚਣਾ ਤਾਂ ਕਦੇ ਹੀ ਨਹੀਂ, ਜਿੰਨਾ ਚਿਰ ਹੈਗੇ ਉਹਨਾਂ ਚਿਰ ਹੈਗਾ ਬਸ।
ਕਰਾਂ। ਠੀਕ ਹੈ ਬਈ। ਅੱਛਾ, ਵੈਲ ਜਿਹਨੇ ਆਪਾਂ ਕਹਿ ਲਈਏ ਵੀ ਹਨਾ ਜੜਾਂ ਲਾਈਆਂ ਹੋਣ, ਫਿਰ ਉਹ ਚੀਜ਼ ਤਾਂ ਕਾਹਨੂੰ ਵੇਚਣੀ ਹੈ ਹਨਾ।
ਹਾਂ, ਨਾ ਨਾ ਨਾ, ਬਣ ਹੱਕ ਹੀ ਨਹੀਂ ਬਣਦਾ ਬਈ।
ਹੂੰ, ਉਦੋਂ ਫਿਰ ਬਾਈ ਕਾਹਦੀ ਖੇਤੀ ਕਰਦੇ ਸੀ ਬਜ਼ੁਰਗ ਫਿਰ?
ਉਦੋਂ ਛੋਲੇ ਹੁੰਦੇ ਸੀ ਬਈ ਪੁਰਾਣੇ ਟਾਈਮਾਂ 'ਚ ਤਾਂ, ਉਹ ਤਾਂ ਬਰਾਨੀ ਹੁੰਦਾ ਸੀ, ਮੋਟਰਾਂ ਮਾਟਰਾਂ ਤਾਂ ਹੋਣ ਲੱਗੀਆਂ ਵੀਹ ਕੁ ਸਾਲਾਂ ਦੀਆਂ ਸਾਡੇ ਤਾਂ ਇੱਧਰ।
ਹੂੰ, ਠੀਕ ਹੈ ਬਾਈ। ਠੀਕ ਆ।
ਪਹਿਲਾਂ ਬੋਰ ਸੀ ਤੇ ਬਾਅਦ ਜਾਂ ਬੋਰ ਤੇ ਚੱਲਦਾ ਹੁੰਦਾ ਸੀ।
ਹੂੰ, ਠੀਕ ਹੈ। ਆਮ ਤਾਂ ਬਈ ਜਿਵੇਂ ਦੇਖਿਆ ਵੀ ਜਿਹੜੇ ਮਹਿੰਦਰਾ ਦੇ ਟਰੈਕਟਰ ਆਉਂਦੇ ਆ, ਸਾਰਾ ਸੇਮ ਹੀ ਆ ਹਨਾ, ਇੰਜਣ ਵੀ ਸੇਮ ਆ, ਪਿੱਛੋਂ ਲਿਫਟ ਟਾਪੇ ਸਾਰੇ ਕੁਛ ਉਵੇਂ ਹੀ ਆ ਹਨਾ।
ਸਾਰਾ ਸੇਮ ਆ ਬਈ, ਡਿੱਟੋ ਕਾਪੀ ਆ, ਸਾਰਾ ਹੀ ਸੇਮ ਹੈ।
ਪਰ ਇਹਦੀ ਮੈਨੂੰ ਲੱਗਦਾ ਜਿਹੜੀ ਸ਼ੋਅ ਆ, ਮੂਹਰਲੀ ਜਾਲੀ ਆ, ਇਹ ਥੋੜੀ ਜਿਹੀ ਵੱਖ ਹੀ ਲੱਗਦੀ ਇਹਨੂੰ ਲੁੱਕ ਹਨਾ
ਬਾਕੀ ਸੋਹਣਾ ਲੋਕਲ ਸੋਹਣੀ ਲੱਗਦੀ ਹੈ। ਹੁਣ ਉਹ ਜਿਹੜੇ ਹੁਣ ਟਰੈਕਟਰ ਆਈ ਜਾਂਦੇ ਡੀ ਆਈ ਦੋ ਸੌ ਪਚੱਤਰ ਆਈ ਜਾਂਦੇ ਜਿਵੇਂ ਇਹ, ਪਰ ਉਹ ਉਹਨਾਂ ਕੋਲੇ ਖਲਿਆਰਿਆ ਸੋਹਣਾ ਲੱਗਦਾ।
ਇਹਦੀ ਨਾਲ। ਠੀਕ ਹੈ ਬਾਈ, ਸੋਹਣਾ ਲੱਗਦਾ ਕਿਉਂਕਿ ਇਹ ਉਹਨਾਂ ਦਾ ਜਨਮਦਾਤਾ ਕਹਿ ਸਕਦੇ ਆ, ਇਹ ਉਹਨਾਂ ਦਾ ਬਾਪੂ ਆ।
ਹਾਂ ਹਾਂ, ਬਾਪੂ ਆ ਬਿਲਕੁਲ ਹੀ।
ਉਦੋਂ ਬਾਅਦ ਮਹਿੰਦਰਾ ਇੱਥੇ ਟਾਈ ਕਰਦੀ ਹੈ ਹਨਾ, ਬਣਾਉਂਦੇ ਆ ਟਰੈਕਟਰ, ਕਿਉਂਕਿ ਸਾਰਾ ਇੰਜਨ ਵਗੈਰਾ ਸੇਮ ਹੀ ਆ।
ਹਾਂ, ਇਹ ਤੋਂ ਬਾਅਦ ਮਹਿੰਦਰਾ ਇਹ ਜਿਹੜੇ ਹੁਣ ਆਈ ਜਾਂਦੇ ਬਸ ਸਾਰੇ, ਹਾਂ ਸੇਮ ਹੈ ਇਹਦਾ।
ਤੇ ਖੇਤੀ ਵਗੈਰਾ ਕਿੰਨੇ ਕੁ ਦੀ ਕਰਦੇ ਸੀ ਬਾਈ ਉਦੋਂ?
ਉਸ ਟਾਈਮ 'ਚ ਬਈ ਸਾਡੇ ਕੋਲੇ ਜੱਦੀ ਜ਼ਮੀਨ ਛੱਬੀ ਸਤਾਈ ਕਿੱਲੇ ਦੱਸਦੇ ਆ ਦਾਦਾ ਜੀ ਵਰਗੇ। ਇਹ ਤੋਂ ਬਾਅਦ ਵੀ ਪੌਣੇ ਤਿੰਨ ਸੌ ਕਿੱਲਾ ਅਸੀਂ ਖਰੀਦਿਆ।
ਠੀਕ ਹੈ ਬਾਈ। ਆਹ ਟਰੈਕਟਰ ਨਾਲ।
ਹਾਂ, ਪੌਣੇ ਤਿੰਨ ਸੌ ਕਿੱਲਾ
ਠੀਕ ਹੈ, ਖਰੀਦ। ਠੀਕ ਹੈ, ਇਹਦੇ ਨਾਲ ਵਾਹੀ ਕੀਤੀ ਆ।
ਸਾਰੀ। ਹਾਂ, ਇਹ ਤੋਂ ਪਹਿਲਾਂ ਇੱਕ ਮੈਸੀ ਹੁੰਦਾ ਸੀ, ਮੈਸੀ ਹੁੰਦਾ ਸੀ, ਮੈਸੀ ਫਿਰ ਇਹ ਤੋਂ ਬਾਅਦ ਵੇਚਤਾ ਸੀ, ਮੈਸੀ ਵੇਚਤਾ ਸੀ।
ਉਦੋਂ ਪਹਿਲਾਂ ਕਿਹੜਾ ਟਰੈਕਟਰ ਹੁੰਦਾ ਸੀ ਬਾਈ? ਆ ਜਾਓ ਬਾਈ ਟਰੈਕਟਰ ਕੋਲ ਹੀ ਆ ਜਾਓ, ਆਪਾਂ ਇੱਧਰੋਂ ਸਾਰੀ ਗੱਲ। ਹਾਂ ਹਾਂ, ਮੈਸੀ ਕਿਹੜਾ ਸੀ ਬਾਈ ਉਹ?
ਮੈਸੀ ਆ ਜਿਹੜਾ ਟੈਫੀ ਹੁੰਦਾ ਇੱਕ ਹਜ਼ਾਰ ਪੈਂਤੀ ਕਿ ਕਿਹੜਾ, ਹਾਂ ਪੈਂਤੀ ਵਾਲਾ, ਦਸ ਪੈਂਤੀ ਜਿਹਨੂੰ ਕਹਿੰਦੇ ਆ, ਛੋਟਾ ਜਮੀ ਮਿੰਨੀ ਜਿਹਾ ਹੁੰਦਾ ਸੀ ਉਹ, ਥੋੜਾ ਟਾਈਮ ਹੀ ਰੱਖਿਆ, ਫਿਰ ਉਹ ਵੇਚਤਾ।
ਟੈਫੇ ਪੈਂਤੀ ਵਾਲਾ, ਦਸ ਪੈਂਤੀ ਕਹਿ ਦਿੰਦੇ ਇਹਨੂੰ, ਛੋਟਾ ਮਿੰਨੀ ਟਰੈਕਟਰ ਆ। ਠੀਕ ਹੈ, ਠੀਕ ਹੈ।
ਫਿਰ ਆਪਣੇ ਛੱਤੀ ਸੌ ਲਿਆਂਦਾ ਸੀ ਫੋਰਡ।
ਫੋਰਡ ਛੱਤੀ ਸੌ ਉਹ ਕਦੋਂ ਵੇਚਤਾ?
ਹੂੰ, ਉਹ ਫਿਰ ਇਸ ਤੋਂ ਬਾਅਦ ਅਸੀਂ ਅੱਡ ਹੋ ਗਏ ਚਾਚੇ ਯਾਰ, ਉਹਨਾਂ ਨੇ ਵੇਚਤਾ ਸੀ, ਪਿੱਛੇ ਹੀ ਵੇਚਿਆ ਉਹਨਾਂ ਨੇ।
ਅੱਛਾ ਅੱਛਾ ਬਈ। ਹੂੰ, ਠੀਕ ਹੈ। ਤੇ
ਫਿਰ ਇੱਕ ਨਾਟਕਿਆਂ ਨਾਲ ਲਿਆਂਦਾ, ਨਾਟਕਾਂ ਨਾਲ ਵੀ ਉਹ ਚਾਚਾ ਜੀ ਜੋ ਅੱਡ ਹੋਏ ਸੀ, ਚਾਚਾ ਜੀ ਨੂੰ ਦਿੱਤਾ ਸੀ, ਉਹਨਾਂ ਨੇ ਸੇਲ ਕਰਤਾ।
ਠੀਕ ਹੈ। ਹੂੰ, ਠੀਕ ਹੈ, ਠੀਕ ਹੈ।
ਤੇ ਸਾਨੂੰ ਇਹ ਸੀਗਾ ਤੇ ਅਸੀਂ ਸਾਂਭੀ ਰੱਖਿਆ ਹੁਣ।
ਤੇ ਸਾਂਭੀ ਰੱਖਿਆ ਬਿਲਕੁਲ।
ਹਾਂ,
ਆ ਬਾਈ ਜਿਹੜਾ ਹਿੱਸਾ ਇਹ ਤਾਂ ਨਵੇਂ ਵਾਲੇ ਦਾ ਲਾਇਆ ਬਾਈ, ਐਡਜਸਟੇਬਲ
ਇਹ ਬਈ ਸਾਰਾ ਨਾਲ ਨਾਲ ਦਾ ਹੀ ਹੈ, ਕੁਛ ਨਹੀਂ ਇਹਦਾ, ਕੁਛ ਵੀ ਨਹੀਂ ਕੀਤਾ, ਸਾਰਾ ਨਾਲ ਇਹਦਾ ਕਾਪੀ, ਕੁਛ ਵੀ ਨਹੀਂ,
ਤਿਹੱਤਰ ਵੇਲੇ ਦੇ ਨਾਲ ਦਾ। ਅੱਛਾ, ਜਿਹੜਾ ਬਾਹਰ ਬੂਰ ਨੂੰ ਕੱਢਣ ਵਾਲਾ ਹਿੱਸਾ। ਕਿਆ ਬਾਤਾਂ ਬਾਈ, ਤਿਹੱਤਰ ਮਾਡਲ ਹੈ ਤੇ
ਕੁਛ ਵੀ ਨਹੀਂ ਕੀਤਾ। ਅੱਡ ਦਾ ਇਹਦਾ ਇਕੱਲਾ ਬੈਂਪਰ ਲਵਾਇਆ ਸੀ ਹੁਣ, ਬੈਂਪਰ ਹੁਣ ਲਵਾਇਆ ਇਹਦਾ।
ਠੀਕ ਹੈ ਬਾਈ। ਨਹੀਂ ਤਾਂ ਆਪਾਂ ਦੇਖਦੇ ਹਾਂ ਟਰੈਕਟਰ ਉਸ ਟਾਈਮ ਦੇ ਕਈ ਡਬਲ ਆਰਮ ਵੀ ਹੁੰਦੇ ਸੀਗੇ ਨਾ, ਤੇ ਇਹ ਤਾਂ ਸਿੰਗਲ ਆਰਮ ਤੇ ਹੀ ਆ।
ਹਾਂ,
ਆਹ ਸਾਰਾ ਸਿੰਗਲ ਆਰਮ ਹੈ।
ਸਿੰਗਲ
ਤੇ ਪੰਪ ਪੁੰਪ ਬਈ ਇਹਦਾ ਉਵੇਂ ਹੀ ਆ,
ਸਾਰਾ ਕੁਛ ਉਵੇਂ ਹੀ ਹੈ ਬਈ ਨਾਲ ਦੇ, ਬਸ ਊਂ ਕੰਮ ਜ਼ਰੂਰ ਹੁਣ ਵੀ ਕਰਾਤਾ, ਜਿਵੇਂ ਇੰਜਣ ਕਰਾਤਾ ਸੀ।
ਹੂੰ ਠੀਕ ਹੈ। ਕੋਈ ਦਿੱਕਤ ਦੁੱਕਤ ਆ?
ਕੋਈ ਦਿੱਕਤ ਨਹੀਂ, ਹੁਣ ਵੀ ਖੇਤੀ ਕਰ ਸਕਦੇ ਆ ਜੇ ਹਲ ਮਿਲਣਾ ਪੰਦਰਾਂ ਵੀ ਖਿੱਚ ਲਏ। ਇਹ ਚੁਤਾਲੀ ਹਾਰਸ ਪਾਵਰ ਹੈ, ਫੁੱਲ ਆ, ਕੋਈ ਡਿੱਕਾ ਹੀ ਨਹੀਂ ਪੈਂਦਾ।
ਅੱਛਾ, ਠੀਕ ਹੈ ਬਾਈ। ਚੁਤਾਲੀ ਚੁਤਾਲੀ ਹਾਰਸ ਪਾਵਰ ਦਾ ਟਰੈਕਟਰ ਆ।
ਚੁਤਾਲੀ ਚੁਤਾਲੀ ਹਾਰਸ ਪਾਵਰ ਦਾ ਇਹ।
ਕਿੰਨੇ ਹਲ ਹੁਲ ਪਾਉਂਦੇ ਸੀ ਬਾਈ ਉਦੋਂ ਫਿਰ ਇਹਦੇ?
ਉਦੋਂ ਤਾਂ ਗਿਆਰਾਂ ਤੇ ਨੌ ਹੀ ਹੁੰਦੇ ਸੀ ਜ਼ਿਆਦੇ, ਨੌ ਹੁੰਦੇ ਸੀ ਉਦੋਂ, ਨੌ ਦੀ।
ਨੌ ਚੱਲਦੇ ਸੀ ਉਦੋਂ ਨਾ ਬਾਈ ਜ਼ਿਆਦਾ, ਉਦੋਂ ਨੌ ਦੀ ਬਾਹਲੀ ਚੜਾਈ ਹੁੰਦੀ ਸੀ, ਹੁਣ ਮਤਲਬ ਗਿਆਰਾਂ ਬਣਾ ਲਏ।
ਹਾਂ, ਇਹ ਤੋਂ ਬਾਅਦ ਜੋ ਫੋੜ ਲਿਆ ਉਦੋਂ ਗਿਆਰਾਂ ਲੈ ਲਏ। ਹਾਂ, ਬਸ ਗਿਆਰਾਂ ਹੀ ਚੱਲੀ ਗਿਆ ਸਾਡੇ ਤਾਂ ਹਲੇ ਹੁਣ ਵੀ ਗਿਆਰਾਂ ਹੀ ਚੱਲਦੇ ਆ।
ਹੂੰ ਠੀਕ ਹੈ। ਇਹਦੇ ਕਾਹਦੀ ਜ਼ਿਆਦਾ ਕਾਹਦੀ ਦਿੱਕਤ ਆਉਂਦੀ ਹੈ ਵੀਰੇ?
ਇਹ ਯਾਰ ਕਲੱਚ ਦੀ ਆਉਂਦੀ ਹੈ, ਕਲੱਚ ਪਲੇਟ ਦੀ, ਤੇ ਇੱਕ ਸੋਰੀ ਜਿਵੇਂ ਆ ਜਾਂਦੀ ਹੈ ਪਹਿਲਾਂ ਵਾਲਿਆਂ ਦੇ, ਉਹੀ ਆਉਂਦੀ।
ਕਲੱਚ ਪਲੇਟ
ਹਾਂ, ਸਲੀਬਾਂ 'ਚ ਸੋ ਪਾਣੀ ਜਿਹਾ ਰਲ ਜਾਂਦਾ, ਉਹ ਆਉਂਦਾ ਬਸ,
ਸਲੀਬਾਂ ਦੇ ਵਿੱਚ ਪਾਣੀ ਰਲ ਜਾਂਦਾ ਸੀ। ਠੀਕ ਹੈ, ਠੀਕ ਹੈ ਬਾਈ।
ਹੋਰ ਇਹ 'ਚ ਕੋਈ ਦਿੱਕਤ ਨਹੀਂ ਆਉਂਦੀ।
ਹੂੰ ਬਾਕੀ ਇਹ ਆ ਬਣੀ ਹੋਈ international ਹਾਰਵੈਸਟਰ ਕੋ ਤੇ ਗ੍ਰੇਟ ਬ੍ਰਿਟੇਨ ਲਿਮਟਿਡ ਆ ਕੰਪਨੀ ਦਾ ਇਹ।
ਹੋਰ ਸਾਰਾ ਲਿਫਟ ਕੰਨੀਓ ਬਹੁਤ ਵਧੀਆ। ਹਾਂ, ਬੱਟੇ
ਬਾਕੀ ਮੈਂ ਦੱਸ ਦੂੰਗਾ ਇਹਦਾ ਸਾਰੀ ਜਾਣਕਾਰੀ ਹਨਾ। ਤੇ ਆਹ ਬਾਈ ਕੋਲੇ ਲਾਈ ਬੈਠੇ ਚਾਰ ਸੌ ਚੌਂਤੀ ਜਿਹੜਾ ਮਾਡਲ ਆ। ਆ ਗੇਅਰ ਗੂਰ ਜੇ ਉਦੋਂ ਦੇ ਆ। ਆਹ ਕੀ ਚੀਜ਼ ਆ ਬਾਈ ਇਹਦੇ ਤੇ ਲੱਗੀ ਵੀ ਇੱਥੇ? ਆਹ ਮੋਹਰੀਆਂ ਜਿਹੀਆਂ ਨਿਕਲੀਆਂ ਪਈਆਂ ਇਹਦੇ।
ਇਹ ਹੀਟ ਹੈ ਬਈ, ਉਹੀ ਜਿਵੇਂ ਆਪਾਂ ਚਾਬੀ ਜਿਵੇਂ ਸਿਆਲ 'ਚ ਇਹ ਸਟਾਰਟ ਨਹੀਂ ਹੁੰਦਾ ਛੇਤੀ, ਉਹ ਹੀਟ ਲਾ ਕੇ ਤੇ ਉਹ ਗਰਮ ਜਿਹਾ ਹੋ ਕੇ ਪਤਾ ਲੱਗ ਜਾਂਦਾ ਫਿਰ, ਤੇ ਫਿਰ ਸਟਾਰਟ ਹੋ ਜਾਂਦਾ ਸੌਖਾ।
ਇਹ ਹੀਟ। ਹਾਂਜੀ ਬਾਈ, ਹਾਂਜੀ, ਗਰਮ ਹੋ। ਠੀਕ ਹੈ। ਇਹ ਮਤਲਬ ਸਾਦੇ ਸੀਗੇ ਇਹਨੂੰ ਇਹਨੂੰ ਮਤਲਬ ਤੇਲ ਗਰਮ ਹੋਣ ਵਾਲਾ ਸਿਸਟਮ ਛੇਤੀ ਸਟਾਰਟ ਹੋ ਜਾਂਦਾ।
ਸਾਦੇ ਹੁੰਦੇ ਸੀ ਪਹਿਲਾਂ ਤੇਲ, ਹਾਂ ਉਹ ਗਰਮ ਹੋਣ ਵਾਲਾ ਵੀ ਛੇਤੀ ਸਟਾਰਟ ਹੋਏ, ਸਿਆਲ 'ਚ ਕਿਉਂ ਔਖੇ ਹੋ ਜਾਂਦੇ ਆ ਕਰਨੇ।
ਠੀਕ ਹੈ। ਤੇ ਜ਼ੋਰ ਜ਼ਾਰ ਕਿੰਨਾ ਕੁ ਫਿਰ ਬਾਈ ਇਹਦਾ?
ਜ਼ੋਰ ਫੁੱਲ ਆ ਵੀ ਇਹ 'ਚ।
ਤੇ ਹੁਣ ਕਦੇ ਦੇਖਿਆ ਕਦੇ ਨਾ ਇਹਦੇ ਬਰਾਬਰ ਦੇ ਟਰੈਕਟਰ?
ਹੁਣ ਕਦੇ ਵਾਹਿਆ ਨਹੀਂ, ਹੁਣ ਹੁਣ ਕਦੇ ਨਹੀਂ ਵਾਹਿਆ।
ਹੂੰ
ਹੁਣ ਤਾਂ ਜਦੋਂ ਦੇ ਆਹ ਵੱਡੇ ਟਰੈਕਟਰ ਆਇਆ, ਹੁਣ ਤਾਂ ਵਾਹਿਆ ਹੀ ਨਹੀਂ ਕਦੇ।
ਠੀਕ ਹੈ।
ਹੁਣ ਤਾਂ ਇਕੱਲਾ ਬਸ ਆਉਣ ਜਾਣ 'ਚ ਹੀ ਰੱਖਿਆ ਬਸ।
ਆਉਣ ਜਾਣ ਚ ਹੀ ਸਹੀ ਗੱਲ ਹੈ ਹਨਾ ਬਾਈ। ਇੱਕ ਨਾ ਮੈਨੂੰ ਹੋਰ ਚੀਜ਼ ਬਾਹਲੀ ਘੈਂਟ ਲੱਗੀ ਬਾਈ, ਆਹ ਯਾਰ ਸੀਟ ਬੜੀ ਐ ਜੇ ਨਿੱਕੀ ਜੀ ਆ, ਇਹ ਬਾਅਦ ਚ ਲਾਈ ਵੀ ਆ ਤੁਸੀਂ?
ਨਾ, ਇਹ ਵੀ ਨਾਲ ਦੀ ਹੈ ਬਈ, ਬਾਅਦ ਚ ਤੇ ਕੁਛ ਨਹੀਂ ਲਵਾਇਆ ਸੀ।
ਅੱਛਾ,
ਕੱਲੀ ਹੁੱਕ ਹੁੱਕ ਜ਼ਰੂਰ ਬਦਲਦੀ ਇਹਦੇ, ਉਹ ਹੁੱਕ ਵੀ ਫਿਕਸ ਆਉਂਦੀ ਸੀ ਨਾ ਉਹ, ਬਸ ਇਹ।
ਠੀਕ ਹੈ ਬਾਈ। ਤੇ ਆ ਕਿਆ ਬਾਤ ਆ। ਆਹ ਦੇਖੋ ਮਿੱਤਰੋ, ਸੀਟ ਨੂੰ ਆਪਾਂ ਗਾਂਹ ਸੱਟ ਸਕਦੇ ਹਾਂ ਜੇ ਕੰਮ ਕਰਨਾ। ਇਹ ਲੱਗ ਜਾਂਦੀ ਗਾਂਹ ਜਾ ਕੇ ਬਾਈ।
ਹਾਂ, ਲੱਗ ਜਾਂਦੀ ਬਸ ਐਂ।
ਠੀਕ ਆ, ਨਿੱਕੀ ਸੀਟ ਆ। ਇੱਕ ਹੋਰ ਚੀਜ਼ ਆ, ਐਡਜਸਟੇਬਲ ਬਣਾਈ ਵੀ ਆ ਇਹ।
ਐਡਜਸਟਲ ਉਦੋਂ ਦੀ ਆਉਂਦੀ ਆ ਇਹ।
ਆਹ ਲੱਗਿਆ ਵਾ ਨਾ ਲੌਕ ਜਾ, ਇਹਨੂੰ ਅੱਗੇ ਪਿੱਛੇ ਕਰ ਸਕਦੇ ਆ ਸੀਟ ਨੂੰ ਆਪਾਂ, ਦੇਖੋ ਤੁਸੀਂ।
ਹੂੰ,
ਤੇ ਇਹ ਉਦੋਂ ਦੀ ਹੈ ਕਿ ਬਾਅਦ ਚ ਬਣਾਈ ਵੀ ਹੈ ਬਈ?
ਸਾਰੀ ਉਦੋਂ ਦੀ ਹੈ ਬਈ, ਨਾਲ ਦੀ ਸੀਟ ਉਦੋਂ ਦੀ ਹੈ ਇਹ।
ਠੀਕ ਆ, ਠੀਕ ਆ। ਤੇ ਆਹ ਤਾਂ ਬਾਕੀ ਤਾਂ ਹੁਣ ਸਾਰੇ ਟਰੈਕਟਰਾਂ ਦੇ ਵਿੱਚ ਆਹ ਆਉਂਦਾ, ਉੱਨੀ ਸੌ ਤਿਹੱਤਰ ਵੇਲੇ ਦਾ ਆਹ ਸਿਸਟਮ ਚੱਲਿਆ ਆਉਂਦਾ ਦੇਖੋ।
ਹੁਣ ਤਾਂ
ਤੇ ਬਾਕੀ ਤਾਂ ਇਹ ਇਹ ਚਿਰੀ ਵਾਲਾ ਚੇਂਜ ਕਰਾਇਆ ਵਾ ਕਿ ਬਈ ਉਦੋਂ ਦਾ ਹੀ ਆ? ਛੇ ਚਿਰੀ ਵਾਲਾ ਆਪਾਂ ਕਹਿ ਦਿੰਦੇ ਆ।
ਉਦੋਂ ਦੀ ਨਾਲ ਹੀ ਨਾਲ ਦੀ ਹੈ,
ਆਹ ਵੀ ਦੇਖੋ ਨਾ ਕਦੋਂ ਦਾ ਚੱਲੀ ਜਾਂਦਾ, ਨਹੀਂ ਤਾਂ ਇੱਕੀ ਚਿਰੀ ਵਾਲੇ ਜ਼ਿਆਦਾ ਟਰੈਕਟਰ ਚੱਲਦੇ ਆਗੇ।
ਸਾਰਾ ਨਾਲ ਦਾ ਸਾਰਾ ਕੁਛ।
ਤੇ ਬਾਕੀ ਉੱਨੀ ਸੌ ਤਿਹੱਤਰ ਮਾਡਲ ਹੈ ਟਰੈਕਟਰ। ਤੇ ਬਈ ਹੋਰ ਕੋਈ ਖਾਸੀਅਤ ਇਹਦੀਆਂ ਲਿਫਟ ਲੁਫਟ ਵਗੈਰਾ ਜਿਵੇਂ ਹੁੰਦੀ ਹੈ?
ਲਿਫਟ ਬਈ ਇਹਦੀ ਬਹੁਤ ਵਧੀਆ, ਕੰਟਰੋਲ ਐਡਾ ਤਗੜਾ ਇਹਦਾ, ਗੱਲ ਹੀ ਛੱਡ ਦੇ।
ਹਾਂ, ਠੀਕ ਹੈ,
ਜਿਵੇਂ ਹੁਣ ਵਾਲੇ ਟਰੈਕਟਰਾਂ 'ਚ ਆਉਂਦਾ।
ਠੀਕ ਹੈ।
ਸ਼ਿਵਰਾਜ 'ਚ ਵੀ ਆਉਂਦਾ।
ਠੀਕ ਹੈ, ਕੰਟਰੋਲ।
ਹਾਂ, ਕੰਟਰੋਲ।
ਠੀਕ ਹੈ।
ਮੈਨੂੰ ਸ਼ਿਵਰਾਜ ਨਾਲ ਇਹਦੀ ਮੈਨੂੰ ਚੰਗੀ ਲੱਗਦੀ ਲਿਫਟ। ਸਾਡੇ ਸ਼ਿਵਰਾਜ ਵੀ ਹੈਗਾ ਅੱਠ ਸੌ ਪਚਵੰਜਾ ਹੈਗਾ, ਹਾਂ ਉਹ ਵੀ ਹੈਗਾ।
ਸਵਰਾਜ ਤੁਹਾਡੇ ਕੋਲੇ ਆ? ਠੀਕ ਹੈ। ਤੇ ਇਹਦੇ ਕਿਵੇਂ
ਫੋਰਡ ਆਹ ਜਿਹੜਾ ਹੈਗਾ ਫਾਰਮ ਟਰੱਕ, ਉਹ ਵੀ ਹੈਗਾ, ਉਹਦੀ ਲਿਫਟ ਵੀ ਵਧੀਆ। ਇਹਦੀ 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 ਜ਼ਿਆਦੇ ਹੈ, ਜ਼ਿਆਦੇ ਹੈ, ਸਿਰਾ ਇਹਦੀ ਵੱਧ ਕਰਦੀ ਹੈ।
ਜ਼ਿਆਦਾ ਸੈਂਸਿੰਗ ਇਹਦੀ ਜ਼ਿਆਦਾ ਕਰਦੀ ਹੈ ਲਿਫਟ? ਵਧੀਆ ਲੱਗੀ ਇਹ, ਕੰਟਰੋਲ ਵੱਧ ਕਰਦੀ ਆ। ਠੀਕ ਹੈ। ਤੇ ਬਾਕੀ ਬਈ ਹੋਰ ਕਿਹੜੇ ਟਰੈਕਟਰ ਨਾਲ ਫਿਰ ਬਾਈ ਕਰਦੇ ਆ ਇਹਨੂੰ?
ਹੁਣ ਤਾਂ ਵੀ ਉਹ ਸੋਨਾਲੀਕਾ ਰੱਖਿਆ ਸੀ ਦੋ ਹਜ਼ਾਰ ਦੋ ਮਾਡਲ, ਅਸੀਂ ਲਿਆ ਦੋ ਹਜ਼ਾਰ ਦੋ ਚ ਲਿਆ ਸੀ, ਉਹ ਵੀ ਨਵਾਂ ਹੀ ਲਿਆ ਸੀ, ਉਹ ਪਿੱਛੇ ਸੇਲ ਕਰਤਾ ਸੀ, ਫਿਰ ਆਹ ਸੋਲੇ 'ਚ ਲੈ ਲਿਆ ਸੀ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ, ਸੋਲੇ 'ਚ ਲੈ ਲਿਆ।
ਹੂੰ
ਹੂੰ, ਬਿਲਕੁਲ। ਤੇ
ਹੁਣ ਹੁਣ ਤਾਂ ਸਾਡੇ ਕੋਲੇ ਜਿਵੇਂ ਮੇਰੇ ਕੋਲੇ ਤੇਤੀ ਕਿੱਲੇ ਜ਼ਮੀਨ ਹੈ, ਅਸੀਂ ਬਸ ਆਪਦੀ।
ਠੀਕ ਹੈ ਬਈ। ਆਹ ਸਲੈਂਸਰ ਤਾਂ ਇਹਦਾ ਨਾਲ ਦਾ ਕਿ ਵੀ ਬਾਅਦ ਚ ਲਾਇਆ?
ਇਹਦੇ ਨਾਲ ਦਾ ਸਲੈਂਸਰ ਵੀ ਪਿਆ ਇੱਥੇ ਹੀ ਪਿਆ ਮੇਰੇ ਕੋਲੇ, ਉਹ ਸਿੱਧਾ ਸੀ, ਉਹ ਆਉਂਦਾ ਵੀ ਦੂਜੇ ਕਲਰ 'ਚ ਸੀ,
ਠੀਕ ਹੈ। ਠੀਕ ਆ। ਠੀਕ ਹੈ, ਸਿੱਧਾ ਮੰਨ ਲਾ ਸਿਲਵਰ ਸਿਲਵਰ ਕਲਰ ਚ ਤਾਂ ਉਹ ਤਾਂ ਨਹੀਂ ਲੱਗਿਆ ਹੋਇਆ ਸੀ ਇਹਦੇ ਬਈ?
ਸਿਲਵਰ ਸਿਲਵਰ 'ਚ, ਸਟੀਲ ਦੇ 'ਚ ਆਉਂਦਾ ਸੀ ਉਹ, ਸਿਲਵਰ ਵੀ ਨਹੀਂ, ਉਹ ਲੱਗੀ ਸੀ ਚਿੜੀ ਜੀ, ਉਹ ਸਟੀਲ ਦੇ 'ਚ ਆਉਂਦਾ ਸੀ, ਇਹਦੇ ਸਟੀਲ ਦਾ ਸੀ ਰੰਗ ਜਿਹਾ ਇਹਦੇ।
ਠੀਕ ਹੈ। ਠੀਕ ਹੈ ਬਈ। ਓਕੇ ਓਕੇ
ਆਹ ਹੁਣ ਫਿਰ ਮਿਲੇ ਨਹੀਂ ਉਹ, ਉਹ ਅੰਦਰੋਂ ਜਾਲੀ ਜੀ ਖਤਮ ਹੋ ਗਈ, ਫਿਰ ਇਹ ਆਹ ਹੀ ਲਵਾਤਾ ਹੁਣ।
ਓਕੇ ਬਈ। ਤੇ ਸਾਰਾ ਬਈ ਫਿਰ ਉਵੇਂ ਹੀ ਰੱਖਿਆ ਮੜਗਾੜ ਤੇ ਇਹਦੇ ਕਈ ਮੈਂ ਦੇਖੇ ਉਹਨੇ ਬਾਹਰ ਵਾਲੇ ਮਾਡਲ ਚ ਆਏ ਸੀਗੇ, ਜਿਵੇਂ ਟੇਢੇ ਜਿਹੇ ਸੀਗੇ ਮੈਸੀ ਵਾਂਗੂ, ਇਹਦੇ ਐਂ ਸੀਗੇ।
ਇਹਦੇ ਐਂ ਆਏ ਸੀ ਬਈ, ਸੇਮ ਨਾਲ ਦੀ ਹੈ ਉਹ।
ਲਿਆ ਕਿੱਥੋਂ ਸੀ ਇਹ ਬਈ?
ਇਹ ਬਠਿੰਡਿਓਂ ਵੀਰੇ, ਬਠਿੰਡਿਓਂ ਲਿਆ ਸੀ ਇਹ ਇਕੱਤੀ ਹਜ਼ਾਰ ਦਾ।
ਠੀਕ ਆ, ਬਠਿੰਡਿਓਂ ਲਿਆ ਸੀਗਾ ਇਕੱਤੀ ਹਜ਼ਾਰ ਦਾ। ਇਕੱਤੀ ਹਜ਼ਾਰ ਚ ਹਨਾ।
ਹੂੰ ਇਹਦਾ ਕਾਪੀ ਵਗੈਰਾ ਇਹ ਸਾਰਾ ਪਿਆ ਸਾਡੇ ਕੋਲੇ ਸਾਂਭਿਆ ਹੁਣ ਵੀ।
ਤੇ ਠੀਕ ਆ।
ਪੀ ਯੂ ਬੀ ਤੇ ਇਕਤਾਲੀ ਸੌ ਤਿੰਨ ਇਹਦਾ ਨੰਬਰ।
ਕਰੋਗੇ ਬਾਈ ਸਟਾਰਟ ਫਿਰ ਇਹਨੂੰ?
ਜ਼ਰੂਰ ਕਰ ਦਿੰਦੇ ਵੀਰੇ।
ਆ ਆ ਦਿਖਾਈ ਬਾਈ, ਲਾ ਕੇ ਹੀਟ ਜੀ ਕਰਕੇ ਸਟਾਰਟ ਕੇ। ਹੁਣ ਤਾਂ ਲੋੜ ਹੀ ਨਹੀਂ ਪੈਂਦੀ, ਸਰਦੀਆਂ 'ਚ ਬਾਹਲਾ ਚੱਕਰ ਆ।
ਹੁਣ ਤਾਂ ਗਰਮੀ ਤਾਂ ਲੋੜ ਹੀ ਨਹੀਂ ਪੈਂਦੀ, ਸਰਦੀਆਂ 'ਚ ਮੰਨ ਲਓ ਮੰਨ ਲਓ ਪੱਚੀ ਕੁ ਸੈਕਿੰਡ ਲਾਉਣੀ ਪੈ ਜਾਂਦੀ ਹੈ।
ਆ ਦਿਖਾਈ ਬਾਈ, ਦਿਖਾ ਸਵਾ ਸੁਣਾਈਏ ਆਪਾਂ ਹਨਾ, ਸਾਊਂਡ ਸੁਣਾਈਏ। ਕਰੈਂਕ ਵੀ ਕਿਵੇਂ ਪਈ ਇਹਦੀ?
ਕਰੈਂਕ ਸਹੀ ਹੈ ਬਈ, ਸਾਰਾ ਕੰਮ ਸਾਰਾ ਕਰਾਤਾ ਸੀ ਇਹਦਾ, ਕੰਮ ਇਹ ਤੋਂ ਬਾਅਦ ਨਾ ਸਾਰਾ ਹੀ ਕਰਾਤਾ ਸੀ ਅਸੀਂ।
ਸਟੈਂਡਰਡ ਦੀ ਆ? ਅੱਛਾ। ਹੂੰ ਆ ਹਾਂ
ਮੁੜ ਕੇ ਕੰਮ ਕਰਾ ਕੇ ਤੇ ਉੱਦਾਂ ਕੰਮ ਨਹੀਂ ਲਿਆ, ਕਿਉਂ ਫਿਰ ਟਰੈਕਟਰ ਹੋਰ ਲੈ ਲਏ, ਫਿਰ ਇਹਨੂੰ ਰੋਕਤਾ ਸੀ ਬਸ।
ਠੀਕ ਹੈ ਬਾਈ, ਰੋਕਤਾ ਹੁਣ, ਰੈਸਟ ਦੇਤੀ ਇਹਨੂੰ।
ਹੂੰ ਬਸ ਹੁਣ ਤਾਂ ਇਕੱਲਾ ਬਸ ਤਿਆਰ ਕਰਾ ਕੇ
ਬਿਲਕੁਲ। ਇਹ ਪੰਪ ਬਈ ਉਹਨਾਂ ਟਾਈਮਾਂ ਦਾ ਬਾਹਰ ਤੁਰਿਆ ਆਉਂਦਾ ਇਹ?
ਇਹ ਨਾ, ਹਾਂ ਬਾਹਰ ਹੀ ਤੁਰਿਆ ਆਉਂਦਾ ਬਈ,
ਆਹ ਪੰਪ ਤਾਂ ਨਹੀਂ ਆਉਂਦਾ ਹੋਊਗਾ ਬਈ ਉਦੋਂ?
ਇਹੀ ਆਉਂਦਾ ਬਈ।
ਨਹੀਂ ਨਹੀਂ, ਜਿਹੜਾ ਆਹ ਤੁਸੀਂ ਲਾਇਆ ਬਦਲਾਇਆ ਹੋਇਆ ਇਹ?
ਆਹ ਨਵਾਂ ਲਵਾਇਆ ਹੁਣ, ਉਹ ਪੰਪ ਤੇ ਇਹੀ ਆਉਂਦਾ, ਉਹ ਇਹ ਖਰਾਬ ਹੋ ਗਿਆ ਸੀ ਮੰਨ ਲਾ, ਉਹ ਨਵਾਂ ਲਵਾਤਾ ਹੁਣ, ਉਹ ਇਹੀ ਆਈ ਜਾਂਦਾ ਨਾਲ ਦੇ।
ਠੀਕ ਹੈ। ਹਾਂ, ਖਰਾਬ ਹੋ ਗਿਆ। ਠੀਕ ਹੈ। ਉੱਨੀ ਸੌ ਤਿਹੱਤਰ ਵੇਲ ਦਾ ਨਾਲ ਤੁਰਿਆ ਜਾਂਦਾ ਬਾਹਰ ਦੀ ਬਾਹਰ, ਆਪਾਂ ਕਹਿ ਲਈਏ ਕਲੱਚ ਨੱਪਿਆ ਤਾਂ ਲੈਫਟ ਆਪਦਾ ਕੰਟਰੋਲ ਨਹੀਂ ਛੱਡਦੀਗੀ।
ਹੂੰ ਹਾਂ,
ਤੇ ਬਾਕੀ ਵਧੀਆ ਰੱਖਿਆ ਹਨਾ ਸਾਂਭ ਕੇ। ਤੇ ਆਹੀ ਚੀਜ਼ ਦਿਖਾਉਣੀ ਸੀ, ਬਾਈ ਕੋਲੇ ਆਏ ਸੀ, ਮੈਂ ਚੱਲ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਦਈਏ, ਕਿਉਂਕਿ ਅੱਜ ਅਸੀਂ ਇੱਧਰਲੀ ਸਾਈਡ ਆਏ ਸੀ, ਮਿੱਠੜੀ ਵਾਲੀ ਸਾਈਡ, ਤੇ ਮੈਂ ਚੱਲ ਬਾਈ ਨਾਲ ਅੱਜ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦਈਏ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਚੰਗਾ ਲੱਗਿਆ ਸ਼ੇਅਰ ਕਰ ਦਿਓ।
ਬਹੁਤ ਬਹੁਤ ਧੰਨਵਾਦ ਵੀਰੇ।
ਧੰਨਵਾਦ ਜੀ।